ਖੰਡ ਦਾ ਮਤਲਬ ਕੀ ਹੈ? ਜੋ ਆਪਣੀ ਜ਼ਿੰਦਗੀ ਦਾ ਸਹੀ ਇਸਤੇਮਾਲ ਕਰ ਰਿਹਾ, ਜੀਵਨ ਦਾ ਸਹੀ ਇਸਤੇਮਾਲ ਕਰ ਰਿਹਾ। ਅੱਖਾਂ ਰੱਬ ਨੇ ਦਿੱਤੀਆਂ, ਉਹਦਾ ਸਹੀ ਇਸਤੇਮਾਲ ਕਰ ਰਿਹਾ। ਦਿਮਾਗ ਰੱਬ ਨੇ ਦਿੱਤਾ, ਉਹਦੀ ਸਹੀ ਵਰਤੋਂ ਕਰ ਰਿਹਾ। ਹੱਥ ਪੈਰ ਰੱਬ ਨੇ ਦਿੱਤੇ ਨੇ, ਇਹਦੀ ਸਹੀ ਵਰਤੋਂ ਕਰ ਰਿਹਾ। ਇੱਕ ਇੱਕ ਇੰਦਰੇ ਦਾ ਸਹੀ ਇਸਤੇਮਾਲ ਜਿਸ ਦਿਨ ਮਨੁੱਖ ਕਰਨਾ ਸ਼ੁਰੂ ਕਰ ਦਿੰਦਾ ਹੈ, ਉਸ ਦਿਨ ਉਹ ਧਰਮ ਖੰਡੀ ਹੁੰਦਾ ਹੈ। ਤੇ ਐਸਾ ਮਨੁੱਖ ਆਪਣੇ ਘਰ ਦਾ ਵੀ ਸਹੀ ਇਸਤੇਮਾਲ ਕਰੇਗਾ, ਆਪਣੇ ਘਰ ਦੇ ਵਿੱਚ ਵੀ ਗਲਤ ਕੰਮ ਨਹੀਂ ਹੋਣ ਦੇਗਾ। ਤੇ ਜਿਹੜਾ ਆਪਣੇ ਘਰ ਦੇ ਵਿੱਚ ਗਲਤ ਕੰਮ ਨਹੀਂ ਹੋਣ ਦਿੰਦਾ, ਉਹ ਗੁਰਦੁਆਰੇ ਹੋਣ ਦੇਗਾ? ਇਤਨੀ ਮੈਂ ਅਰਜ਼ ਕਰਦੇ ਹਾਂ, ਉਹ ਆਪਣੇ ਘਰ ਦੇ ਵਿੱਚ ਵੀ ਕੋਈ ਗਲਤ ਕੰਮ ਨਹੀਂ ਹੋਣ ਦੇਗਾ। ਕਿਉਂ? ਉਹ ਆਪਣੀ ਜ਼ਿੰਦਗੀ 'ਚ ਕੁਝ ਗਲਤ ਨਹੀਂ ਕਰਦਾ, ਆਪਣੇ ਇੰਦਰੀਆਂ ਦਾ ਸਹੀ ਇਸਤੇਮਾਲ ਕਰਦਾ ਹੈ, ਆਪਣੇ ਸਰੀਰ ਦਾ ਸਹੀ ਇਸਤੇਮਾਲ ਕਰਦਾ ਹੈ। ਤੇ ਜਦ ਸਰੀਰ ਰੂਪੀ ਘਰ ਦਾ ਸਹੀ ਇਸਤੇਮਾਲ ਕਰਦਾ ਹੈ, ਤੇ ਸਰੀਰ ਰੂਪੀ ਘਰ ਜਿਸ ਘਰ ਦੇ 'ਚ ਰਹਿੰਦਾ ਹੈ, ਉਹਦਾ ਵੀ ਉਹ ਸਹੀ ਇਸਤੇਮਾਲ ਕਰਦਾ ਹੈ। ਤੇ ਜਦ ਆਪਣੇ ਘਰ ਨੂੰ ਉਸਨੇ ਮੰਦਰ ਬਣਾ ਲਿਆ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ। ਜਿੱਥੇ ਕੀਰਤਨ ਹੋਵੇ, ਜਿੱਥੇ ਬੰਦਗੀ ਹੋਵੇ, ਜਿੱਥੇ ਰੱਬ ਦਾ ਨਾਂ ਜਪਿਆ ਜਾਏ, ਘਰ ਮੰਦਰ ਬਣ ਜਾਂਦਾ ਹੈ, ਘਰ ਧਰਮਸਾਲ ਬਣ ਜਾਂਦਾ ਹੈ। ਉਹ ਤੇ ਘਰ ਨੂੰ ਗੁਰਦੁਆਰਾ ਬਣਾ ਲੈਂਦਾ ਹੈ। ਤੇ ਜਦ ਘਰ ਗੁਰਦੁਆਰਾ ਬਣ ਗਿਆ, ਘਰ ਮੰਦਰ ਬਣ ਗਿਆ, ਖਿਮਾ ਕਰਨੀ, ਉਸਨੇ ਗੁਰਦੁਆਰੇ ਨੂੰ ਫਿਰ ਭ੍ਰਸ਼ਟ ਥੋੜੀ ਕਰਨਾ, ਗੁਰਦੁਆਰੇ ਦਾ ਅਨਰਥ ਥੋੜੀ ਕਰਨਾ। ਉਹਨੇ ਤੇ ਘਰ ਨੂੰ ਇਤਨਾ ਪਵਿੱਤਰ ਬਣਾ ਲਿਆ, ਘਰ ਹੀ ਧਰਮਸਾਲ ਬਣ ਗਈ ਹੈ। ਉਹਨੇ ਤੇ ਘਰ ਨੂੰ ਇਤਨਾ ਪਾਵਨ ਬਣਾ ਲਿਆ, ਘਰ ਹੀ ਮੰਦਰ ਬਣ ਗਿਆ। ਤੇ ਜਦ ਘਰ ਮੰਦਰ ਬਣ ਗਿਆ ਤਾਂ ਖਿਮਾ ਕਰਨੀ, ਉਸਨੇ ਗੁਰਦੁਆਰੇ ਨੂੰ ਕਲੱਬ ਨਹੀਂ ਬਣਾਉਣਾ, ਫਿਰ ਗੁਰਦੁਆਰੇ ਨੂੰ ਫਿਰ ਉਸਨੇ ਪੱਬ ਨਹੀਂ ਬਣਾਉਣਾ, ਉਸਨੇ ਗੁਰਦੁਆਰੇ ਨੂੰ ਕੋਈ ਪਲੇਗਰਾਉਂਡ ਨਹੀਂ ਬਣਾਉਣਾ। ਕਿਉਂ? ਉਹਨੂੰ ਪਤਾ ਹੈ ਕਿ ਗੁਰਦੁਆਰਾ ਕਿਸ ਵਾਸਤੇ, ਮੇਰਾ ਜੀਵਨ ਕਿਸ ਵਾਸਤੇ, ਮੇਰੀ ਸ਼ਕਤੀ ਕਿਸ ਵਾਸਤੇ। ਇਹ ਜਿਹੜੀਆਂ ਤੁਹਾਡੇ ਸਾਹਮਣੇ ਮੈਂ ਵਿਚਾਰਾਂ ਰੱਖ ਰਿਹਾ, ਕੁਦਰਤ ਨੇ ਉਂਝ ਤੇ ਜੋ ਕੁਝ ਜਿਸ ਢੰਗ ਨਾਲ ਬਣਾਇਆ ਠੀਕ, ਹੋਰ ਹਜ਼ਾਰਾਂ ਔਗਣ ਮੈਂ ਕਬੂਲ ਕਰ ਲਿਆਂਗਾ, ਪਰ ਕਿਸੇ ਵਿਅਕਤੀ ਨੂੰ ਨਿਸ਼ਾਨਾ ਬਣਾ ਕੇ ਮੈਂ ਗੱਲ ਨਹੀਂ ਕਰਦਾ ਹੁੰਦਾ, ਸੱਚ ਨੂੰ ਸਾਹਮਣੇ ਰੱਖ ਕੇ ਅਰਜ਼ ਕਰਦਾ ਹੁੰਦਾ, ਇਤਨੀ ਗੱਲ। ਤੇ ਫਿਰ ਮੈਨੂੰ ਇਸ ਗੱਲ ਦੀ ਵੀ ਕੋਈ ਪਰਵਾਹ ਨਹੀਂ ਕਿ ਕਿਸੇ ਦਾ ਦਿਲ ਦੁਖਦਾ ਹੈ ਜਾਂ ਕਿਸੇ ਦਾ ਦਿਲ ਸਹੀ ਹੈ। ਦਰਅਸਲ ਗੱਲ ਜੇ ਗੁਰਬਾਣੀ ਤੇ ਪੂਰੀ ਉਤਰਦੀ ਹੈ ਤਾਂ ਕਮ ਸੇ ਕਮ ਇਤਨੀ ਹੈ, ਮਨੁੱਖ ਗੁਰੂ ਦੀ ਪ੍ਰਸੰਨਤਾ ਦਾ ਪਾਤਰ ਤੇ ਬਣਦਾ ਹੈ, ਬਸ ਇੰਨੀ ਭੁੱਖ ਜ਼ਰੂਰ ਹੈ। ਔਰ ਜੇ ਕਿਧਰੇ ਇਹ ਖਿਆਲ ਪੈਦਾ ਹੋ ਜਾਏ ਇੱਕ ਮਨੁੱਖ ਦੇ ਅੰਦਰ, ਤਾਂ ਫਿਰ ਕਹਿਣਾ ਸਫਲ ਹੋ ਗਿਆ, ਆਖੀ ਹੋਈ ਗੱਲ ਸਫਲ ਹੋ ਗਈ। ਤਾਂ ਮੈਂ ਅਰਜ਼ ਕਰਾਂ, ਜੋ ਗੁਰਦੁਆਰੇ ਦਾ ਗਲਤ ਇਸਤੇਮਾਲ ਕਰ ਰਿਹਾ ਹੈ, ਸਮਝ ਲਓ ਜ਼ਿੰਦਗੀ ਦਾ ਗਲਤ ਇਸਤੇਮਾਲ ਕਰ ਰਿਹਾ ਹੈ। ਤੇ ਜੋ ਜ਼ਿੰਦਗੀ ਦਾ ਗਲਤ ਇਸਤੇਮਾਲ ਕਰ ਰਿਹਾ ਹੈ, ਉਹ ਧਰਮ ਖੰਡੀ ਨਹੀਂ ਹੈ, ਉਹ ਬਿਲਕੁਲ ਧਰਮ ਖੰਡੀ ਨਹੀਂ, ਪਹਿਲੇ ਪੜਾਅ ਤੇ ਵੀ ਨਹੀਂ ਆਇਆ। ਅਜੇ ਗਿਆਨ ਖੰਡ, ਸਰਮ ਖੰਡ, ਕਰਮ ਖੰਡ, ਸੱਚਖੰਡ, ਇਹ ਤੇ ਬੜੀ ਦੂਰ ਦੀਆਂ ਗੱਲਾਂ ਨੇ, ਬਹੁਤ ਦੂਰ ਦੀਆਂ ਗੱਲਾਂ। ਜਨਾਬ ਸ਼ੇਖ ਸਾਦੀ ਕਹਿੰਦੇ ਨੇ, ਦਫ਼ਤਰ ਤਮਾਮ ਗੁਜ਼ਸ਼ਤ ਵ ਪਾਇਆਂ ਰਸੀਦ ਉਮਰ ਮਾ ਹਮ ਚੁਨਾ ਦਰ ਅਵਲ ਵਸਫਤ ਮਾਂਦਾ ਹੈ। ਐ ਖੁਦਾ ਪਰਿਪੂਰਨ ਪਰਮਾਤਮਾ, ਜ਼ਿੰਦਗੀ ਦਾ ਸਾਜ਼ੋ ਸਮਾਨ ਮੁੱਕ ਚਲਿਆ, ਸਾਜ਼ੋ ਸਮਾਨ ਖਤਮ ਹੋਣ ਲੱਗਾ ਤੇ ਮੈਂ ਤੇਰੇ ਰਸਤੇ ਤੇ ਅਜੇ ਇੱਕੋ ਹੀ ਕਦਮ ਰੱਖਿਆ। ਰਸਤਾ ਬਹੁਤ ਲੰਬਾ, ਬਹੁਤ ਲੰਬਾ, ਜ਼ਿੰਦਗੀ ਬਹੁਤ ਥੋੜੀ ਰਹਿ ਗਈ, ਬਹੁਤ ਥੋੜੀ ਰਹਿ ਗਈ, ਤੇ ਚੱਲਿਆ ਮੈਂ ਇੱਕ ਕਦਮ ਹਾਂ। ਕਹਿਣਾ ਪਏਗਾ, ਸ਼ੇਖ ਸਾਦੀ ਤੂੰ ਧੰਨਤਾ ਦੇ ਯੋਗ ਹੈ, ਇੱਕ ਕਦਮ ਚੱਲਿਆ ਤੇ ਹੈ। ਮੈਂ ਤੇ ਉਹ ਬੰਦੇ ਦੇਖਦਾ ਪਿਆ ਜਿਨ੍ਹਾਂ ਦੇ ਪੈਰ ਕਬਰ ਦੇ ਵਿੱਚ ਪਹੁੰਚਣ ਲੱਗੇ ਨੇ, ਉਹ ਵੀ ਇੱਕ ਕਦਮ ਕੋਈ ਨਹੀਂ ਚੱਲੇ। ਤੂੰ ਧੰਨਤਾ ਦੇ ਯੋਗ ਹੈ, ਇੱਕ ਕਦਮ ਚੱਲਿਆ ਤੇ ਹੈ ਨਾ, ਕਮ ਸੇ ਕਮ ਉਸ ਮਾਰਗ ਦਾ ਪਾਂਧੀ ਤੇ ਹੈ ਨਾ, ਤੂੰ ਉਸ ਰਸਤੇ ਦਾ ਚੱਲਣ ਵਾਲਾ ਰਾਹੀ ਤੇ ਹੈ। ਉਹ ਵੀ ਦੇਖੇ ਨੇ ਜਿਹੜੇ ਇੱਕ ਕਦਮ ਵੀ ਨਹੀਂ ਚੱਲੇ, ਹਾਲਾਂਕਿ ਕਦਮ ਕਬਰ ਦੇ ਵਿੱਚ ਪੈਂਦੇ ਪਏ ਨੇ, ਮੌਤ ਬਿਲਕੁਲ ਨੇੜੇ ਹੈ, ਦਫ਼ਤਰ ਤਮਾਮ ਗੁਜ਼ਸ਼ਤ।